ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਇਹ ਉਹ ਪਾਵਨ ਪਵਿੱਤਰ ਪੁਰਾਤਨ ਸਥਾਨ ਆ ਜਿੱਥੇ ਬਾਬਾ ਗਰਜਾ ਸਿੰਘ ਜੀ, ਬੋਤਾ ਸਿੰਘ ਜੀ ਨੇ ਖਾਲਸੇ ਦੀ ਆਨ ਸ਼ਾਨ ਨੂੰ ਬਹਾਲ ਰੱਖਣ ਵਾਸਤੇ ਸ਼ਹੀਦੀ ਪਾਈ। ਅੱਜ ਦੇ ਹਿਸਾਬ ਨਾਲ ਜਿੱਥੇ ਟੋਲ ਟੈਕਸ ਲਾਇਆ, ਖਾਲਸੇ ਦਾ ਰਾਜ ਕਾਇਮ ਕੀਤਾ ਹੈ, ਉਹ ਪਵਿੱਤਰ ਸਥਾਨ ਹੈ। ਇਹਦੇ ਵਿੱਚ ਹੁਣ ਸੀਮਿੰਟ ਪਿਆ, ਅੰਦਰ ਕਬਾੜ ਪਿਆ ਹੈ। ਉਰਲੇ ਪਾਸੇ ਭਾਵੇਂ ਵੱਡਾ ਸੋਹਣਾ ਵੱਡਾ ਦਰਬਾਰ ਬਣਾ ਦਿੱਤਾ ਹੈ, ਉਹਦਾ ਕੀ ਲਾਭ? ਇੱਥੇ ਕਿਹੜੀ ਰੋਜ਼ ਸੰਗਤ ਹੁੰਦੀ ਹੈ ਕਿ ਕਥਾ ਕੀਰਤਨ ਹੋ ਰਿਹਾ, ਬਹੁਤ ਸੰਗਤ ਸੁਣਨ ਆਉਂਦੀ ਸੀ। ਉਹ ਛੋਟਾ ਸਥਾਨ ਹੈ ਪਵਿੱਤਰ, ਇਹ ਬਹਾਨਾ ਬਣਾ ਕੇ ਕਿ ਨਿੱਕਾ ਗੁਰਦੁਆਰਾ ਹੈ ਤੇ ਵੱਡਾ ਬਣਾ ਦਿੱਤਾ। ਹੁਣ ਨਿੱਕੇ ਦੀ ਕੋਈ ਸੰਭਾਲ ਨਹੀਂ। ਉਹ ਪਵਿੱਤਰ ਸਥਾਨ ਜਿੱਥੇ ਖੂਨ ਡੁੱਲ੍ਹਾ ਸ਼ਹੀਦਾਂ ਦਾ, ਉਸ ਸਥਾਨ ਦੀ ਕੋਈ ਸੰਭਾਲ ਨਹੀਂ। ਉੱਥੇ ਬੇਅਦਬੀ ਹੋਣ ਡਈ ਦਿਨ ਰਾਤ। ਤਾਂਹੀਓ ਤੇ ਫਿਰ ਇਹ ਵੇਖੋ, ਦੁਨੀਆ ਦੇ ਵਿੱਚ ਵਰਤਾਰੇ ਵੀ ਉਹੋ ਜਿਹੇ ਆ ਰਹੇ ਆ ਨਾ, ਰਾਜੇ ਵੀ ਨਿਰਦਈ, ਜਿਹੋ ਜਿਹੀ ਪਰਜਾ ਬੇਅਦਬ ਹੋ ਗਈ, ਨਿਰਦਈ ਹੋ ਗਈ, ਉਹੋ ਜਿਹੇ ਉੱਤੇ ਫਿਰ ਸਜ਼ਾ ਦੇਣ ਲਈ ਰਾਜੇ ਵੀ ਬਣ ਗਏ ਆ। ਤੇ ਪ੍ਰਕਿਰਤੀ ਵੀ, ਕੁਦਰਤ ਵੀ ਚਾਰ ਚੁਫੇਰੇ ਆਪਾਂ ਨੂੰ ਸਜ਼ਾ ਦੇਣ ਵਾਸਤੇ ਤਤਪਰ ਲੱਗ ਰਹੀ ਹੈ। ਚਾਰ ਚੁਫੇਰੇ ਜਿਹੜੇ ਹੜ੍ਹ ਆਏ ਹੋਏ ਆ, ਮੌਸਮ ਖਰਾਬ ਹੋ ਰਹੇ। ਜਦੋਂ ਆਪਾਂ ਗੁਰੂ ਸਾਹਿਬ ਜੀ ਦੇ ਸੂਰਬੀਰ ਯੋਧਿਆਂ ਦੇ ਪਵਿੱਤਰ ਸਥਾਨਾਂ ਦੀ ਸੰਭਾਲ ਨਹੀਂ ਕਰਨੀ, ਤੇ ਮੈਨੂੰ ਲੱਗਦਾ ਇਸੇ ਵਾਸਤੇ ਹੀ ਸਾਰਾ ਦਿਨੋਂ ਦਿਨ ਦੁਨੀਆ ਖਰਾਬ ਤੇ ਖੁਆਰ ਹੋ ਰਹੀ। ਸੋ ਆਪਾਂ ਨੂੰ ਸਾਰਿਆਂ ਨੂੰ ਉੱਦਮ ਕਰਨਾ ਚਾਹੀਦਾ ਹੈ। ਸੰਗਤਾਂ ਨੂੰ ਵੀ ਬੇਨਤੀ ਹੈ ਕਿ ਇਸ ਪਾਵਨ ਅਸਥਾਨ ਦੀ ਸਾਂਭ ਸੰਭਾਲ ਵਾਸਤੇ ਪ੍ਰਬੰਧਕਾਂ ਨੂੰ ਬੇਨਤੀ ਕਰੀਏ ਅਤੇ ਜੇ ਉਹਨਾਂ ਨੇ ਨਹੀਂ ਸੰਭਾਲਣਾ, ਕੋਈ ਕਮੇਟੀ ਬਣਾ ਕਰਕੇ ਗੁਰਮੁਖ ਗੁਰਸਿੱਖਾਂ ਦੀ ਇਸ ਅਸਥਾਨ ਦੀ ਸੰਭਾਲ ਕੀਤੀ ਜਾਵੇ। ਸ਼੍ਰੋਮਣੀ ਕਮੇਟੀ, ਸਮੂਹ ਜਥੇਬੰਦੀਆਂ, ਸਿੰਘ ਸਾਹਿਬਾਨਾਂ ਨੂੰ ਬੇਨਤੀ ਹੈ, ਇਸ ਪੱਖ ਵੱਲ ਜ਼ਰੂਰ ਖਿਆਲ ਦਿੱਤਾ ਜਾਵੇ, ਕਿਉਂਕਿ ਇਹ ਪਾਵਨ ਪਵਿੱਤਰ ਮਹਾਨ ਇਤਿਹਾਸਕ ਸਥਾਨ ਹੈ, ਜਿੱਥੇ ਸੂਰਬੀਰ ਯੋਧਿਆਂ ਦਾ ਖੂਨ ਡੁੱਲ੍ਹਾ, ਤੇ ਇਸ ਸਥਾਨ ਨੂੰ ਕਾਇਮ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।